I R ਹੈਗੀ ਤੁਹਾਡਾ ਛਿਆਨਵੇਂ ਬਟਾ ਇੱਕੀ ਕੋਤਵਾਲੀ ਵਾਲੀ, ਤੇ ਇਹਦੇ 'ਚ ਸੋਲਾਂ ਅਕਿਊਜ਼ ਹੈ।
ਕੋਤਵਾਲੀ ਪੁਲਿਸ ਸਟੇਸ਼ਨ ਦੀ। ਅੱਛਾ ਜੀ।
ਤੇ ਸੋਲਾਂ ਵਿੱਚੋਂ ਬਾਈ ਦੀਪ ਸਿੱਧੂ ਦੀ ਡੈਥ ਹੋ ਗਈ, ਹੁਣ ਅਸੀਂ ਪੰਦਰਾਂ ਰਹਿ ਗਏ। ਅੱਜ ਤੱਕ ਕੋਈ ਚਾਰਜ ਚਾਰਜ ਸ਼ੀਟ ਆ ਗਈ ਹੈ ਪਰ ਕੋਈ ਚਾਰਜ ਫਰੇਮ ਨਹੀਂ ਹੋ ਰਿਹਾ, ਕਦੀ ਆਈਓ ਆਉਂਦਾ ਨਹੀਂ ਹੈਗਾ, ਹਰ ਤਿੰਨ ਮਹੀਨੇ ਬਾਅਦ ਤਰੀਕ ਪੈਂਦੀ ਹੈ।
ਉਹਦਾ ਐਫ ਆਈ ਆਰ ਦਾ ਜਿਸਟ ਕੀ ਹੈ? ਲਾਲ ਕਿਲੇ ਤੇ ਹਮਲਾ,
ਨਹੀਂ, ਐਗਜ਼ਿਸਟ ਇਹ ਹੈ ਕਿ ਪੁਲਿਸ ਤੇ ਹਮਲਾ, ਪੁਲਿਸ ਤੇ ਹਮਲਾ ਐਗਜ਼ਿਸਟ ਹੁੰਦਾ।
ਪੁਲਿਸ ਤੇ ਹਮਲਾ ਔਰ ਭੰਨ ਤੋੜ।
ਭੰਨ ਤੋੜ ਤਾਂ ਸਿਰਫ ਲਾਲ ਕਿਲੇ ਜਿਹੜੇ ਸਰਕਾਰੀ ਤੰਤਰ ਤੁਸੀਂ ਉਹਦੀ ਕਹਿ ਸਕਦੇ ਹੋ, ਪਰ ਉਹ ਤਾਂ ਪੁਲਿਸ ਕਹੇਗੀ ਨਾ, ਪੁਲਿਸ ਤਾਂ ਕਹੇਗੀ।
ਹਾਂ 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 ਹਾਂ।
ਈਵਨ ਜੇ ਐਦਾਂ ਦਾ ਕੁਝ ਹੁੰਦਾ, ਕੋਈ ਸਿਵਿਲੀਅਨ ਕੋਈ ਇੱਥੇ ਨੇੜੇ ਦਾ ਕੋਈ ਕੋਈ ਤਾਂ ਕੰਪਲੇਂਟ ਕਰਦਾ ਕਿ ਉਹਨਾਂ ਕੁਝ ਚੱਕਿਆ ਹੋਇਆ ਟੁੱਟਿਆ, ਕੁਝ ਵੀ ਨਹੀਂ ਇਦਾਂ ਦਾ।
ਜਿਹੜੀ ਲਾਲ ਕਿਲੇ ਗੋਲੀ ਚੱਲੀ ਹੈ, ਉਸ ਗੋਲੀ ਚੱਲਣ ਦਾ ਜ਼ਿਕਰ ਹੈਗਾ ਜੀ ਐਫ ਆਈ ਆਰ 'ਚ?
ਹੂੰ ਐਫ ਆਈ ਆਰ 'ਚ ਕੋਈ ਜ਼ਿਕਰ ਨਹੀਂ ਗੋਲੀ ਦਾ। ਜਿਹੜੇ ਬੰਦੇ ਤੇ ਗੋਲੀ ਚੱਲੀ ਹੈ ਉਹ ਅਕਿਊਜ਼ ਹੈਗਾ ਹੈ, ਪਰ ਉਹਦੇ ਤੇ ਗੋਲੀ ਦਾ ਕੋਈ ਜ਼ਿਕਰ ਨਹੀਂ ਹੈ, ਕੋਈ ਜ਼ਿਕਰ ਨਹੀਂ ਹੈਗਾ।
ਉਹਦੇ 'ਚ ਗੋਲੀ ਦਾ ਕੋਈ ਜ਼ਿਕਰ ਨਹੀਂ ਹੈ।
ਅਕਿਊਜ਼ ਉਹਦੇ ਵਿੱਚ ਸ਼ਾਮਿਲ ਕੀਤਾ ਹੋਇਆ ਹੈ ਜਿਹੜਾ ਪਰਚਾ ਕੀਤਾ।
ਤੇ ਚਾਰਜ ਸ਼ੀਟ 'ਚ ਕੋਈ ਗੱਲ ਜੋੜੀ ਗੋਲੀ ਚੱਲਣ ਦੀ ਕੋਈ?
ਨਹੀਂ, ਚਾਰਜ ਸ਼ੀਟ ਤਾਂ ਦੇਖੋ ਬੱਤੀ ਤੇਤੀ ਸੌ ਪੰਨੇ ਦੀ ਚਾਰਜ ਸ਼ੀਟ, ਉਹ ਮੈਂ ਤਾਂ ਨਹੀਂ ਪੜ੍ਹੀ, ਪਰ ਜਿਹੜੇ ਸਾਡੇ ਵਕੀਲ ਹੈ, ਜਿਹੜੇ ਲੀਗਲ ਟੀਮ ਦੇ ਹੈੱਡ ਆ, ਉਹਨਾਂ ਜ਼ਰੂਰ ਪੜ੍ਹੀ ਹੈ। ਪਰ ਹਾਂ, ਉਹਨਾਂ ਨੂੰ ਪਤਾ ਲੱਗਿਆ ਕਿ ਉਹ ਚਾਰਜ ਦੇ ਵਿੱਚ ਚਾਰਜ ਸ਼ੀਟ ਵਿੱਚ ਗੋਲੀ ਦਾ ਕੋਈ ਉਹਨਾਂ ਨੇ ਵਰਣਨ ਕੀਤਾ ਨਹੀਂ।